ਓ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਠੀਕ ਠਾਕ, ਵਧੀਆ ਜੀ। ਲਓ ਜੀ, ਆ ਗਏ ਸੀ ਛੱਤ ਤੇ, ਤੇ ਇੱਕ ਆਪਣੇ ਭਰਾਵਾਂ ਨੇ ਪੁੱਛਿਆ ਫਿਣਸੀਆਂ ਦਾ ਇਲਾਜ ਹੈਗਾ। ਬਾਈ, ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਫਰਕ ਪੈ ਚੁੱਕਿਆ ਤੇ ਆਪਾਂ ਪਹਿਲਾਂ ਵੀ ਮੈਂਸ਼ਨ ਕੀਤੀ ਸੀਗੀ ਫੋਟੋ ਤੇ, ਤੁਹਾਨੂੰ ਦੱਸਿਆ ਸੀ ਵੀ ਰਿਜ਼ਲਟ ਜਿਵੇਂ ਵੀ ਹੋਇਆ ਤੁਹਾਨੂੰ ਦੱਸਾਂਗੇ। ਤੇ ਆਹ ਬਾਈ ਪੱਤਾ ਹੈ ਜੀ, ਇਹ ਆ ਪੱਤਾ ਸਿਪਰੋਡੈਕ 500, ਸਿਪਰੋਡੈਕ 500, ਠੀਕ ਹੈ ਜੀ। ਇਹਦਾ ਜੀ ਚੌਥਾ ਪੰਜਵਾਂ ਹਿੱਸਾ, ਇਹ ਗੋਲੀ ਦਾ ਚੌਥਾ ਪੰਜਵਾਂ ਹਿੱਸਾ ਤੋੜ ਕੇ ਦੇਣਾ ਬਾਈ। ਤੇ ਇੱਕ ਲਿਆਂਦਾ ਜੀ ਪੱਤਾ ਬਾਈ, 4 ਕੁ ਦਿਨ ਦਿੱਤੀ ਆਪਾਂ ਨੇ ਤੇ ਬੱਚਿਆਂ ਦੀਆਂ ਫਿਣਸੀਆਂ ਦਾ ਬਹੁਤ ਫਰਕ ਪੈ ਚੁੱਕਿਆ। ਤੇ ਇੱਕ ਹੋਰ ਰਿਕੁਐਸਟ ਆਪਣੇ ਭਰਾਵਾਂ ਨੂੰ ਵੀ ਵੀਡੀਓ ਨਾਲ ਜੁੜੇ ਰਿਹਾ ਕਰੋ, ਪੂਰੀ ਦੇਖਿਆ ਕਰੋ ਮੇਰੇ ਭਰਾ ਵੀਡੀਓ ਜਿਹੜੀ ਆਪਾਂ ਬਣਾਉਂਦੇ ਆ, ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਆ ਕਰੋ, ਠੀਕ ਹੈ ਜੀ। ਆਹ ਰੱਖ ਦਈਏ ਅੰਦਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਇਹਦੇ ਵੀ ਦੋ ਪੀਸ ਕਰ ਲੈਣੇ ਗੋਲੀ ਦਾ, ਇੰਨਾ ਪੀਸ ਕਰਕੇ ਇਹਦੇ ਵੀ ਦੋ ਟੋਟੇ ਕਰਕੇ ਜਿੱਦਾਂ ਛੋਟੇ ਬੱਚੇ ਨੇ ਉਹਨਾਂ ਨੂੰ ਦੇ ਦਿਓ, ਜਿਹੜੇ ਬੜਾ ਜ਼ਿਆਦਾ ਵੱਡੇ ਆ, ਇਹ ਤੋਂ ਥੋੜ੍ਹਾ ਛੋਟਾ ਹੀ ਦੇਣਾ। ਮਤਲਬ ਇੱਕ ਗੋਲੀ ਤੁਹਾਡੀ 5-6 ਨੂੰ ਲੱਗ ਜਾਂਦੀ ਆ, ਜੇ ਛੋਟੇ ਆ ਤਾਂ 8 ਨੂੰ ਲੱਗ ਜਾਂਦੀ ਆ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਚੱਲਦੇ ਆ ਖੁੱਡਿਆਂ 'ਚ। ਮੁੰਡੇ ਨੇ ਦਾਣੇ ਖਿਲਾਰੇ ਪਏ ਨੇ ਕਿਵੇਂ ਖੁੱਡੇ ਦੇ ਵਿੱਚ। ਦਾਣੇ ਬੜੇ ਖਿਲਾਰੇ ਲਬੇੜੇ ਨੇ ਮੁੰਡੇ ਨੇ, ਗਲਤ ਕੰਮ ਕਰਿਆ ਹੋਇਆ ਅੱਜ ਸਾਰਾ। ਚਲੋ ਦਿਖਾਉਂਦੇ ਜੀ ਆਪਾਂ ਤੁਹਾਨੂੰ ਬੱਚੇ। ਤੇ ਆਹ ਲਓ, ਦੇਖ ਸਕਦੇ ਹੋ ਤੁਸੀਂ, ਇਹਨਾਂ ਸਾਰਿਆਂ ਦੀ ਫਿਣਸੀਆਂ ਹੋਣ ਲੱਗ ਗਈਆਂ ਸੀਗੀਆਂ ਤੇ ਤਕਰੀਬਨ ਹੁਣ ਸਹੀ ਵਾ ਪੋਜੀਸ਼ਨ, ਤੁਹਾਨੂੰ ਦਿਖਾਉਂਦੇ ਆ। ਜ਼ਿਆਦਾ ਜਿਹਦੇ ਮੂੰਹ ਤੇ ਹੋ ਗਈਆਂ ਸੀ, ਮੂੰਹ ਵਾਲਿਆਂ ਦਾ ਚੱਕਰ ਸੀਗਾ ਆਪਾਂ ਨੂੰ। ਆਹ ਬੱਚਾ ਜੀ, ਜਿਹਦੇ ਮੂੰਹ ਦੇ ਅੰਦਰ ਵੀ ਹੋ ਗਈਆਂ ਸੀ, ਦੇਖੋ ਚੁੰਝ ਵੀ ਸਾਰੀ ਪੱਕ ਗਈ ਸੀ, ਦਾਣੇ ਨਹੀਂ ਖਾਂਦਾ ਇਹ, ਤੇ ਦਾਣੇ ਆਪਾਂ ਆਪੇ ਖਵਾਉਂਦੇ ਆ, ਪਰ ਫਿਣਸੀ ਇਹਦੀ ਸੁੱਕ ਚੁੱਕੀ ਹੈ ਜੀ। ਇਹਨੂੰ ਆਪਾਂ ਦਿੰਦੇ ਹਾਂ, ਫਿਣਸੀ ਸੁੱਕ ਚੁੱਕੀ ਆ ਅੰਦਰੋਂ ਬਾਹਰੋਂ। ਲਓ ਦੇਖ ਲਓ, ਇਹ ਹੌਲੀ ਹੌਲੀ ਲਹਿ ਜੂਗੀ। ਤੇ ਦਾਣਾ ਤਾਂ ਇਹਨੂੰ ਹਲੇ ਮੈਂ ਹੀ ਖਵਾਉਣਾ, ਆਪਾਂ ਐਵੇਂ ਕਹੀਏ ਤੇ, ਪਰ ਤੰਦਰੁਸਤ ਪੂਰਾ, ਠੀਕ ਹੈ, ਐ ਨਹੀਂ ਹੈ ਵੀ ਮਾਜੂ। ਡੇਲੀ ਆਪਾਂ ਇਹਨਾਂ ਨੂੰ ਚੋਗਾ ਦੇ ਦਈਦਾ ਬੋਤਲ ਦੇ ਨਾਲ ਸਰ੍ਹੋਂ ਦੇ ਵਿੱਚ। ਤੇ ਇੱਕ ਆਪਣਾ ਬੱਚਾ ਹੈ, ਇਹਦੇ ਵੀ ਜ਼ਿਆਦਾ ਹੋ ਗਈਆਂ ਸੀਗੀਆਂ ਫਿਣਸੀਆਂ, ਦੇਖੋ ਤਾਂ ਪੈਰਾਂ ਤੇ ਵੀ ਹੋ ਗਈਆਂ ਸੀ। ਚਲੋ ਪੈਰਾਂ ਵਾਲੀਆਂ ਤਾਂ ਖੈਰ ਹਟ ਜਾਂਦੀਆਂ ਨੇ ਹੌਲੀ ਹੌਲੀ, ਤੇ ਮੂੰਹ ਵਾਲੀਆਂ ਕਈ ਵਾਰੀ ਖਰਾਬ ਕਰਦੀਆਂ। ਇਹਦੇ ਵੀ ਵੱਧ ਰਹੀਆਂ ਸੀ ਤੇ ਇਹਦੇ ਵੀ ਦੇਖੋ ਇੱਥੇ ਰੁਕ ਗਈਆਂ ਨੇ, ਸੁੱਕਣ ਲੱਗ ਗਈਆਂ ਨੇ, ਠੀਕ ਹੈ ਜੀ। ਇਹ ਦਾਣਾ ਪਾਣੀ ਚੁਗਦਾ ਵੈਸੇ, ਕਿਉਂਕਿ ਇਹਦੇ ਬਾਹਰਲੀ ਸਾਈਡ ਸੀ, ਅੰਦਰਲੀ ਸਾਈਡ ਨਹੀਂ ਸੀ। ਤੇ ਬਾਕੀ ਠੀਕ ਆ, ਮਾਲਕ ਦੀ ਮਿਹਰ ਨਾਲ ਬੱਚੇ ਸਹੀ ਹੈ ਸਾਰੇ, ਠੀਕ ਹੈ ਜੀ।
ਉੱਧਰਲੇ ਖੁੱਡੇ 'ਚ ਵੀ ਚੱਲਦੇ ਆਪਾਂ, ਉੱਧਰ ਛੋਟੇ ਬੱਚਿਆਂ ਦੇ ਹੋ ਗਈਆਂ ਸੀ। ਠੀਕ ਹੈ ਜੀ। ਕਿਸੇ ਕਿਸੇ ਨੂੰ ਤਾਂ ਬਹੁਤ ਜਲਦੀ ਆਰਾਮ ਆਉਂਦਾ ਆ। ਜਿੱਦਾਂ ਵੀ ਆਹ ਬੱਚਾ, ਆਹ ਬੱਚਾ, ਇਹਦੇ ਹੋ ਗਿਆ ਸੀ ਮੂੰਹ ਤੇ, ਇਹਨੂੰ ਦੋ ਵਾਰ ਹੀ ਦਿੱਤੀ ਹੈ ਥੋੜ੍ਹੀ ਥੋੜ੍ਹੀ, ਬਿਲਕੁਲ ਸੁੱਕ ਕੇ ਝੜ ਵੀ ਚੁੱਕੀਆਂ ਨੇ, ਕਿਉਂਕਿ ਇਹਦੇ ਥੋੜ੍ਹੀਆਂ ਛੋਟੀਆਂ ਸੀਗੀਆਂ ਉੱਦਾਂ। ਬਹੁਤ ਜਲਦੀ ਆਰਾਮ ਆਉਂਦਾ ਬੱਚੇ ਨੂੰ। ਆਹ ਬੱਚੇ ਦੇ ਆਪਣੇ ਪਤਾ ਨਹੀਂ ਅੱਖ ਨੂੰ ਕੀ ਹੋ ਗਿਆ, ਬੱਚੇ ਦੇ ਅੱਖ ਨੂੰ ਸਮਝ ਨਹੀਂ ਆਈ ਕੀ ਹੋ ਗਿਆ ਇਹਨੂੰ। ਤੇ ਇਹਨੂੰ ਹਲੇ ਆਪਾਂ ਦਵਾਈ ਕੋਈ ਨਹੀਂ ਦਿੱਤੀ ਗੀ। ਇਹਦੀ ਅੱਖ ਉੱਖ ਧੋਨੇ ਆ ਤੇ ਕਰਦੇ ਆ। ਇਹਦੇ ਅੰਦਰਲੀ ਸਾਈਡ ਨਾ ਮੱਛਰ ਨਾਲ ਲੜ ਕੇ ਜਿਵੇਂ ਐਲਰਜੀ ਹੋ ਜਾਂਦੀ, ਉਹ ਚੀਜ਼ ਹੋ ਗਈ ਸੀ ਤੇ ਉਹਦੇ ਨਾਲ ਇਦਾਂ ਹੋਇਆ ਹੋਇਆ। ਇਹਨੂੰ ਵੀ ਸਾਫ਼ ਕਰਕੇ ਬੱਚੇ ਨੂੰ ਐਨ ਚੰਗੀ ਤਰ੍ਹਾਂ ਤੇ ਇਹਨੂੰ ਦਵਾਂਗੇ ਜੀ ਆਪਾਂ ਗੋਲੀ ਐਲਥਰੋਮਾਈਸਿਨ ਦੀ ਬਾਈ, ਅੱਖਾਂ ਲਈ ਉਹ ਵੀ ਬੈਸਟ ਆ। ਬਟ ਇਹਦੀ ਅੱਖ ਦੇ ਉੱਤੇ ਜਦੋਂ ਕੋਈ ਲੜ ਗਿਆ ਸੀ, ਧੱਫੜ ਜਿਹਾ ਹੋ ਕੇ ਸੁੱਜ ਗਈ ਸੀਗੀ, ਦੁਖਣੀ ਨਹੀਂ ਸੀ ਆਈ। ਉਹਦੇ ਕਰਕੇ ਹੁਣ ਉਹ ਤਕਲੀਫ ਮੰਦ ਕਰਕੇ ਖਾਜ ਖੂਜ ਕਰਦਾ, ਤਾਂ ਉਹ ਥੋੜ੍ਹੀ ਜਿਹੀ ਅੱਖ। ਬਾਕੀ ਬੱਚਿਆਂ ਦੀਆਂ ਆਈਆਂ ਸੀ ਅੱਖਾਂ, ਉਹ ਤੁਹਾਡੇ ਸਾਹਮਣੇ ਹੀ ਆ, ਸਾਰੇ ਸਹੀ ਆ। ਠੀਕ ਆ ਜੀ। ਉਹ ਦਵਾਈ ਆਪਾਂ ਉਹ ਵੀ ਪਾਈ ਵੀ, ਅੱਖਾਂ ਵਾਲੀ ਵੀ ਮੈਂਸ਼ਨ ਕੀਤੀ ਹੋਈ ਆ ਤੁਹਾਨੂੰ। ਠੀਕ ਆ ਮੇਰੇ ਭਰਾ। ਤੇ ਇੱਧਰ ਬੈਠੇ ਆ ਆਪਣੇ ਬੱਚੇ, ਕਬੂਤਰੀ ਨੇ ਆਂਡੇ ਲਾ ਲਏ ਨੇ। ਇਹ ਬੱਚੇ ਚੱਕਣ ਵਾਲੇ ਹੋ ਗਏ ਵੈਸੇ। ਇੱਧਰੋਂ ਕਰਦੇ ਆ ਇਹਨਾਂ ਨੂੰ ਵੀ ਖੁੱਡੇ 'ਚ ਚੱਕਾਂਗੇ ਇਹਨਾਂ ਨੂੰ ਇੱਧਰੋਂ, ਤਾਂ ਜੋ ਚੁਸਤ ਹੋਣਗੇ। ਇੱਧਰ ਛੋਟੇ ਆ ਬੱਚੇ ਤੇ ਪਾਣੀ ਵਗੈਰਾ ਹੁਣ ਸਾਰਿਆਂ ਨੂੰ ਬਦਲ ਦਾਂਗੇ ਆਪਾਂ। ਠੀਕ ਹੈ ਜੀ। ਇੱਧਰ ਦਾਣੇ ਕਰ ਦਾਂਗੇ। ਆਹ ਬੱਚਾ ਆਪਣਾ ਤੇ ਦੂਜਾ ਆਹ ਇਹ ਪੂੰਛ 'ਚ ਕਾਲਸ ਜੀ ਆ। ਤੇ ਇਹ ਆਂਡਿਆਂ ਦੀ, ਇਹ ਜੋੜਾ ਆਪਣਾ ਆਂਡਿਆਂ ਦੇ ਉੱਤੇ ਹੀ ਆ, ਹਲੇ ਕੱਢੇ ਨਹੀਂ, ਬੱਚੇ ਰਹਿੰਦੇ ਆ ਇਹਦੇ ਤਾਂ। ਇੱਧਰ ਇਹਨਾਂ ਨੇ ਵੀ ਕੱਢੇ ਹੋਏ ਨੇ ਬੱਚੇ ਦੋਹੇ। ਚਲੋ ਬਾਕੀ ਪਾਣੀ ਪੂਣੀ ਚੇਂਜ ਕਰਾਂਗੇ ਇਹਨਾਂ ਨੂੰ, ਰੱਖਾਂਗੇ ਦਾਣਾ ਪਾਣੀ। ਠੀਕ ਹੈ ਜੀ। ਇੱਧਰ ਇਹਨਾਂ ਥੱਲੇ ਇੱਕ ਆ ਬੱਚਾ, ਇੱਧਰ ਨੂੰ ਖੋਲ ਦਿੰਦੇ ਆ ਥੋੜ੍ਹੀ ਦੇਰ, ਵੱਡੇ ਕਬੂਤਰਾਂ ਨੂੰ ਧੁੱਪ ਲੱਗ ਜੂਗੀ। ਜਦ ਨੂੰ ਉੱਧਰ ਦਾਣਾ ਪਾਣੀ ਪਾਉਣੇ ਆਪਾਂ, ਫਿਰ ਖੋਲਾਂਗੇ ਉੱਧਰੋਂ। ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ ਵੱਡੇ ਕਬੂਤਰ। ਓਏ।
ਇਹ ਨੇ ਜੀ ਆਪਣੇ ਵੱਡੇ ਕਬੂਤਰ, ਕੱਢਤੇ ਆਪਾਂ ਬਾਹਰ ਤੇ ਬੈਠ ਗਏ ਪਿੱਛੋਂ ਵੀ ਆ। ਤੇ ਬਾਕੀ ਆ ਥੱਲੇ ਹੀ ਨੇ। ਇਹ ਸਾਰੇ ਵੱਡੇ ਕਬੂਤਰ ਨੇ ਜੀ। ਜੋੜੇ ਤੋੜ ਚੁੱਕੇ ਆਪਾਂ ਕਾਫੀ ਹੱਦ ਤੱਕ, ਥੋੜ੍ਹੇ ਜੋੜੇ ਰਹਿ ਗਏ। ਅੱਗੇ ਉੱਧਰ ਵੀ ਖੁੱਡੇ ਦਿਖਾਉਂਦੇ ਆ। ਤੇ ਉੱਧਰ ਆਪਾਂ ਨੇ ਬੱਚੇ ਵੀ ਉਹ ਕਰੇ ਹੋਏ ਨੇ, ਛੱਡੇ ਆ ਥੋੜ੍ਹੇ ਜਿਹੇ, ਤੇ ਗਜਾਉਣ ਵਾਲੇ ਰਹਿੰਦੇ ਨੇ ਜਿਹੜੇ ਨਵੇਂ 10 ਬੱਚੇ, ਉਹ ਵੀ ਦਿਖਾਵਾਂਗੇ ਉੱਧਰ ਤੁਹਾਨੂੰ। ਤੇ ਆਪਣੇ ਵੱਡੇ ਬਰੀਡਰ ਨੇ ਜੀ, ਆਹ ਭੂਰਾ ਆਪਣਾ, ਭੂਰਿਆਂ ਦਾ, ਕੋਇਲ ਦਾ ਤੇ ਭੂਰੇ ਦਾ, ਚਿੱਟੀਆਂ ਵਾਲੇ ਦਾ, ਜਿਹੜਾ ਉੱਧਰ ਚਿੱਟੀਆਂ ਵਾਲਾ ਕਬੂਤਰ ਆ, ਉਹਦਾ ਜੀ ਇਹ। ਠੀਕ ਹੈ ਜੀ। ਆਹ ਆਪਣੇ ਆਹ ਖੱਟੀਆਂ ਦਾ ਸੱਪ ਵੱਜਦੇ ਨੇ ਜਿਹੜੇ ਆਪਣੇ ਸੁੱਖੇ ਵਾਲਿਆਂ ਦੇ ਵਿੱਚੋਂ ਬਣੇ ਹੋਏ ਨੇ ਜਰਗ ਵਾਲਿਆਂ ਦੇ ਸੱਪ। ਆਹ ਵੀ ਇਹਦੇ ਇਹੀ ਬਰੀਡ ਚੋਂ ਆ ਸ਼ਾਹ ਅੱਖਾਂ। ਆਹ ਬਰੜਾ ਹੈ। ਤੇ ਜੀ ਆਹ ਖੱਟੀਆਂ ਦਾ, ਇਹ ਆਪਣਾ ਬੁੱਢੇ ਵਾਲਾ ਬਲੱਡ ਆ, ਜਿਹੜਾ ਬੁੱਢਾ ਹੋ ਗਿਆ ਆਪਣਾ ਕਬੂਤਰ ਸਭ ਤੋਂ ਜ਼ਿਆਦਾ। ਆਹ ਫਿਰਦਾ ਚੁਗਦਾ ਬੁੱਢਾ, ਆਹ ਮੂਹਰੇ ਚੁਗ ਰਿਹਾ। ਠੀਕ ਹੈ ਜੀ। ਤੇ ਲਓ, ਦੇਖ ਸਕਦੇ ਹੋ ਤੁਸੀਂ ਆਪਣੇ ਵੱਡੇ ਕਬੂਤਰ। ਠੀਕ ਹੈ ਜੀ। ਬੈਠੇ ਆ ਇੱਥੇ, ਮੇਰਾ ਉੱਪਰ ਚੜ੍ਹ ਗਏ ਕੁਛ, ਆਹ ਫਿਰਦੇ ਆ। ਚਲੋ ਉੱਧਰ ਚੱਲਦੇ ਹਾਂ ਹੁਣ ਆਪਾਂ ਦੂਜੇ ਖੁੱਡਿਆਂ 'ਚ। ਆਹ ਰਾਜਾ ਸੁਨਿਆਰਾ ਉਸਤਾਦ ਉਹਨਾਂ ਵਾਲਾ, ਜੰਟੇ ਵਾਲਾ ਵੱਡਾ। ਲਓ ਜੀ, ਆ ਗਏ ਆਪਾਂ ਇੱਧਰਲੇ ਖੁੱਡਿਆਂ 'ਚ। ਇੱਧਰ ਵੀ ਦੇਖਦੇ ਹਾਂ ਬੇਟੇ ਨੇ ਕੱਲ੍ਹ ਕਿਵੇਂ ਪਾਏ ਨੇ ਦਾਣੇ। ਲਓ ਜੀ, ਇੱਧਰ ਤਾਂ ਬੱਚੇ ਫਿਰਦੇ ਆ ਬਾਹਰ ਭੱਜੇ ਨੱਠੇ। ਬੱਚੇ ਹੋ ਚੁੱਕੇ ਨੇ ਇਹ ਕਾਇਮ ਤੇ ਇਹਨਾਂ ਨੂੰ ਵੀ ਕਰਾਂਗੇ ਉੱਧਰ ਪਰਲਿਆਂ ਖੁੱਡਿਆਂ 'ਚ। ਆਪਣੇ ਛੋਟੇ ਨਿਕਲੇ ਨੇ ਬੱਚੇ, ਉਹ ਆ ਬੈਠੇ ਆ ਬੱਚੇ। ਠੀਕ ਆ ਜੀ, ਇੱਥੋਂ ਉੱਪਰੋਂ ਉਤਾਰ ਕੇ ਆਪਾਂ ਥੱਲੇ ਛੱਡਤੇ, ਅੰਡਾ ਛੱਡ ਦਾਂਗੇ, ਜੋੜਾ ਤੋੜਤਾ ਆਪਾਂ, ਤੁਹਾਨੂੰ ਦੱਸਿਆ ਸੀ। ਆਹ ਬੈਠਾ ਬਈ, ਉੱਤੋਂ ਉਤਾਰਿਆ ਹੋਇਆ ਬੱਚਾ ਇੱਕ, ਦੂਜਾ ਵੀ ਉਹ ਨਾਲ ਹੀ ਆ, ਦੋਏ। ਥੱਲੇ ਛੱਡਣ ਦਾ ਕਾਰਨ ਇਹੀ ਹੈ ਵੀ ਤਾਂ ਜੋ ਇਹ ਮੂੰਹ ਜਲਦੀ ਮਾਰਨ ਲੱਗ ਜਾਣ। ਤੇ ਇੱਧਰ ਆ ਜੋੜੀ ਨੇ ਆਪਣੀ ਨੇ ਕੱਢੇ ਹੋਏ ਨੇ ਬੱਚੇ। ਆਹ ਲੱਗਦਾ ਕਾਲਾ ਜਾਊਗਾ ਜੀ, ਜਾਂ ਕਾਲਾ ਜਾਊ ਜਾਂ ਨੀਲਾ। ਮੌਜਾਂ ਨਿਕਲੂ ਪਰ ਇਹ ਫੁੱਲ ਮੌਜ ਇਹਦੇ ਬੱਚੇ ਦੇ, ਬਹੁਤ ਭਰਮੀ ਮੌਜ ਦਾ ਜਾਊਗਾ। ਬਸ, ਉਹ ਬਸ, ਦੇਖ ਲਓ ਮਮਤਾ ਕਿਆ ਚੀਜ਼ ਹੈ। ਉਹ ਬਸ ਪੁੱਤ। ਉੱਧਰ ਪੱਠੇ ਛੱਡਤੇ ਸੀ ਵਿੱਚ ਆਪਾਂ ਥੋੜ੍ਹੇ ਜਿਹੇ, ਉੱਧਰੋਂ ਗਿੱਝੇ ਹੋਏ। ਕਰਦੇ ਇਹਨਾਂ ਨੂੰ ਦਾਣਾ ਪਾਣੀ ਚੇਂਜ। ਹਾਂ, ਆਹ ਦੇਖੋ ਫਿਨਸੀਆਂ ਵਾਲੇ, ਇਹਨਾਂ ਨੂੰ ਆਪਾਂ 2 ਦਿਨ ਦਵਾਈ ਦਿੱਤੀ ਹੈ ਜੀ, ਮੁੜ ਕੇ ਦਵਾਈ ਨਹੀਂ ਦਿੱਤੀ ਹੈਗੀ ਆਪਾਂ, ਐਵੇਂ ਝੂਠ ਬੋਲੀਏ। ਗੋਲੀ 2 ਦਿਨ ਹੀ ਦਿੱਤੀ ਹੈ ਬਾਈ, ਮੋੜ ਪੈ ਗਿਆ ਸੀ, ਐਨ ਸੁੱਕਣ ਲੱਗ ਚੁੱਕੀਆਂ ਨੇ ਫਿਣਸੀਆਂ, ਠੀਕ ਹੈ ਜੀ। ਤੇ ਆਹ ਬੱਚੇ ਦੇ ਇੱਕ ਸਾਈਡ ਸੀ, 2 ਦਿਨ ਦੇ ਕੇ ਆਪਾਂ ਦਵਾਈ ਬੰਦ ਕਰਤੀ ਇਹਨਾਂ ਨੂੰ, ਦਵਾਈ ਦੁਬਾਰਾ ਦਿੱਤੀ ਨਹੀਂ ਗੀ। ਤੇ ਇੱਥੇ ਹੀ ਰੁਕ ਗਈਆਂ ਨੇ ਬਾਈ, ਇਹ ਇੱਥੇ ਹੀ ਸੁੱਕ ਰਹੀ ਆ ਹੁਣ, ਆਪਣੇ ਆਪ ਹੀ ਝੜ ਜਾਣੀ ਇਹ। ਫਿਰ ਜ਼ਿਆਦਾ ਦਿਨ ਦਵਾਈ ਦੇਣ ਦਾ ਕੋਈ ਫਾਇਦਾ ਨਹੀਂ, ਕੋਈ ਅੰਦਰ ਇਫੈਕਟ ਵੀ ਕਰ ਸਕਦੀ ਆ। ਤੇ ਆਪਾਂ ਦਵਾਈ ਘੱਟੇ ਦੇ ਕੇ ਖੁਸ਼ ਆ ਜੀ। ਦਵਾਈ ਉਨੀ ਕੁ ਦਿਓ ਬਸ, ਜਦੋਂ ਮੋੜ ਪੈ ਗਿਆ ਇੱਥੇ ਰੋਕਤੀ ਦਵਾਈ, ਆਪਣੇ ਆਪ ਇਹਨੇ ਝੜਨ ਨੂੰ ਤਾਂ ਟਾਈਮ ਲੈਣਾ ਹੀ ਆ, ਸੁੱਕਣ ਨੂੰ, ਸੁੱਕ ਕੇ ਝੜ ਜਾਣਗੀਆਂ ਜੀ। ਬਾਕੀ ਆ ਤੁਹਾਡੇ ਸਾਹਮਣੇ ਬੈਠੇ ਜੀ। ਉੱਧਰ ਇੱਧਰ ਵੀ ਆਂਡੇ ਲਾਈ ਬੈਠੀ ਆ, ਤੇ ਥੱਲੇ ਵੀ ਇੱਕ ਨੇ ਲਾ ਲਏ ਆਂਡੇ, ਇੱਧਰ ਇਹਨੇ ਆਂਡੇ ਲਾ ਲਿਆ, ਬੱਚਾ ਪਾਲਦੀ ਆ, ਛੋਟਾ ਜਿਹਾ ਬੱਚਾ, ਹਲੇ ਆਂਡੇ ਦੁਬਾਰਾ ਲਾ ਲਏ ਨੇ। ਤੇ ਇੱਧਰ ਵੀ ਆ ਬੈਠੇ ਆ, ਉੱਤੋਂ ਭੂਰੇ ਵਾਲੇ ਬੱਚੇ ਨੇ ਆ ਦੋਏ। ਬਾਕੀ ਆ ਬੈਠੇ ਆ ਆਪਣੇ ਡੱਬੇ ਡੁੱਬੇ ਹੋਣੇ ਸਾਰੇ, ਠੀਕ ਹੈ ਜੀ। ਆਪਣਾ ਪੈੜਾਂ ਵਾਲੀ ਜੋੜੀ, ਇਹ ਵੀ ਜੋੜੀ ਤੋੜ ਦਾਂਗੇ, ਥੋੜ੍ਹੇ ਜਿਹੇ ਬੱਚੇ ਹੋਰ ਹੋ ਜਾਣ ਬਸ। ਇਹ ਕਬੂਤਰੀ ਚੱਕ ਦਾਂਗੇ, ਕਬੂਤਰ ਚੋਗਾ ਦੇਈ ਜਾਊ, ਬੱਚੇ ਥੱਲੇ ਤਾਰ ਦਾਂਗੇ ਆਪਾਂ ਇਹ। ਆ ਜਾਓ, ਮੂੰਹ ਮਾਰ ਲਾ ਆ। ਦੇਖੀਏ ਬੱਚੇ ਹੋ ਗਏ ਥੋੜ੍ਹੇ ਜਿਹੇ ਕਿ ਨਹੀਂ ਤਾਰਨ ਜੋਗ। ਉਹਨੂੰ ਬੱਚਿਆਂ ਨੂੰ ਥੱਲੇ ਤਾਰ ਦੇਣੇ, ਇੱਕ ਦੋ ਦਿਨਾਂ ਤੱਕ ਕਬੂਤਰੀ ਨੂੰ ਫਿਰ ਚੱਕ ਦਾਂਗੇ। ਲਓ ਜੀ, ਬੱਚੇ ਤਾਰਤੇ ਆਪਾਂ ਇਹ ਵੀ ਥੱਲੇ, ਪਰ ਲੱਗਦੇ ਛੋਟੇ ਨੇ ਉਹਨਾਂ ਨਾਲੋਂ ਕਾਫੀ ਹੱਦ ਤੱਕ। ਤੇ ਕੋਈ ਨਹੀਂ, ਨੀਚੇ ਤਾਰ ਤੇ ਚੋਗਾ ਦੇਣਗੇ ਇੱਕ ਦੋ ਦਿਨ ਥੱਲੇ, ਇਹ ਜੋੜਾ ਚੋਗਾ ਦਊਗਾ ਥੱਲੇ ਤੇ ਫਿਰ ਆਪਾਂ ਉਹ ਕਰ ਦਾਂਗੇ ਇਹਨਾਂ ਨੂੰ। ਉਹ ਵੀ ਇਹਦੇ ਚੱਕੇ ਦੇ ਉੱਤੋਂ। ਚਲੋ ਜੀ ਬੱਚੋ ਨਿਕਲੋ ਜੋ ਬਾਹਰ। ਮੈਂ ਇਹਨੂੰ ਇੱਥੇ ਹੀ ਰੱਖ ਦੇਣਾ, ਖੜ ਜਾ, ਬੱਚੇ ਇਹਦੇ ਵਿੱਚ ਬੈਠੇ ਰਹਿਣਗੇ।
ਜਿੱਥੇ ਬੈਠਣਾ ਹੋਊਗਾ ਬੈਠੇ ਰਿਹਾ ਕਰਨਗੇ, ਚੋਗਾ ਲਾ ਲੈਣਗੇ। ਤੇ ਆਹ ਉੱਤੋਂ ਚੱਕਤੀ ਆਪਾਂ, ਉੱਤੋਂ ਬਿੱਠਾਂ ਹੌਲੀ ਹੌਲੀ ਕਰਦੇ ਹਾਂ ਸਾਫ਼, ਤੇ ਤਾਂ ਹੀ ਥੱਲੇ ਆ ਕੇ ਦਊਗੀ ਚੋਗਾ। ਇਹ ਆਂਡੇ ਬਹੁਤ ਜਲਦੀ ਲਾਉਂਦੀਆਂ ਨੇ ਬਈ, ਤਾਂ ਕਰਕੇ ਇੰਨਾ ਕੁ ਹੱਲ ਕਰਨਾ ਪੈਂਦਾ, ਕਿਉਂਕਿ ਇਹਨੇ ਆਂਡੇ ਲਾਉਣੇ ਸ਼ੁਰੂ ਕਰ ਦੇਣੇ ਨੇ ਹੁਣ ਫੇਰ। ਤੇ ਚਲੋ ਇੱਕ ਝਲਕ ਮਾਰਦੇ ਆਪਾਂ ਇੱਧਰ ਵੀ ਪੱਠੀਆਂ ਵਾਲੇ ਖੁੱਡੇ 'ਚ। ਝਾੜੇ ਪਈਆਂ ਹੋਈਆਂ ਨੇ, ਖੰਭ ਬਹੁਤ ਝਾੜਨ ਲੱਗ ਗਏ। ਦੇਖੋ ਖੰਭੇ ਖੰਭ ਕਰੇ ਹੁੰਦੇ ਨੇ ਖੁੱਡਿਆਂ ਦੇ ਵਿੱਚ। ਤੇ ਬੈਠੇ ਆ ਪੱਠੀਆਂ, ਬੱਚੇ ਆ ਤੇ ਵਿੱਚ ਵੱਡੀਆਂ ਮਦੀਨਾ ਨੇ ਸਾਰੀਆਂ। ਠੀਕ ਹੈ ਜੀ, ਵਿੱਚ ਉੱਡਣ ਵਾਲੀਆਂ, ਵਿੱਚ ਬੱਚਿਆਂ ਵਾਲੀਆਂ ਨੇ ਸਾਰੀਆਂ। ਵੱਡੀਆਂ ਜ਼ਿਆਦਾਤਰ ਉੱਪਰ ਹੀ ਬਹਿੰਦੀਆਂ ਨੇ ਤੇ ਬੱਚੇ ਥੱਲੇ ਨੇ ਜ਼ਿਆਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਓਕੇ। ਧੰਨਵਾਦ ਆ ਜੀ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਤੇ ਇੱਕ ਉਹ ਦਵਾਈ ਬਾਈ ਜਿਹੜੀ ਆਪਾਂ ਦੱਸੀ ਹੈ ਗੋਲੀ, ਬਹੁਤ ਵਧੀਆ ਰਿਜ਼ਲਟ ਆਇਆ ਬਾਈ, ਆਪਾਂ ਤਾਂ ਹੀ ਦੱਸੀ ਹੈ ਤੁਹਾਨੂੰ ਫਿਨਸੀਆਂ ਵਾਲੀ। ਭਰਾਵਾਂ ਨੇ ਪੁੱਛਿਆ ਸੀ, ਤੁਸੀਂ ਮੇਰੇ ਕਹੇ ਤੇ ਵਰਤੋ ਤੇ ਫਿਰ ਦੱਸਿਓ ਮੈਨੂੰ ਰਿਜ਼ਲਟ ਤੁਹਾਨੂੰ ਕਿਵੇਂ ਲੱਗਿਆ। ਠੀਕ ਹੈ ਜੀ, ਆਪਾਂ ਨੂੰ ਤਾਂ ਬਹੁਤ ਵਧੀਆ ਆਇਆ ਰਿਜ਼ਲਟ ਜੀ। ਠੀਕ ਹੈ ਜੀ, ਧੰਨਵਾਦ, ਓਕੇ, ਲਵ you ਆ ਮੇਰੇ ਸਾਰੇ ਭਰਾਵਾਂ ਨੂੰ ਜੀ। ਫਿਰ ਵੀਡੀਓ ਲੰਬੀ ਹੋ ਜਾਂਦੀ ਆ।